ਹਾਂਜੀ ਵੀਰ, ਅੱਜ ਤੁਸੀਂ ਮੋਗਾ ਚੌਂਕ ਦੇ ਵਿੱਚ ਪਹੁੰਚੇ ਹੋ, ਦਿਓ ਜਾਣਕਾਰੀ।
ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਜਿਹੜਾ ਉਲੀਕਿਆ ਗਿਆ, ਇਸ ਦੇ ਬਾਰੇ ਕਿਉਂਕਿ ਜਿਹੜੀ ਕਿਸਾਨਾਂ ਦੀ ਜਿਹੜੀ ਮੰਗ ਆ, ਉਹਨਾਂ ਦੇ ਵਿੱਚ ਮੁਲਾਜ਼ਮ ਭਰਤੀ, ਜਿੱਥੇ ਵੀ ਮੁਲਾਜ਼ਮ ਕੰਮ ਕਰ ਰਿਹਾ, ਜਿਹੜੇ ਵੀ ਅਦਾਰੇ ਦੇ ਵਿੱਚ ਕੰਮ ਕਰ ਰਿਹਾ, ਉਹ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀ ਸਰਕਾਰ ਤੱਕ ਪਹੁੰਚਾ ਰਹੇ ਆ ਕਿਸਾਨ ਵੀਰ। ਅਸੀਂ ਉਹਨਾਂ ਦੇ ਨਾਲ ਤਨ ਤਈ ਨਾਲ ਲੱਗੇ ਹੋਏ ਆ। ਸਾਡੀਆਂ ਮੰਗਾਂ, ਕਿਸਾਨ ਮੋਰਚੇ ਵਾਲੀ ਜਿਹੜੀ ਮੰਗਾਂ, ਉਹਨਾਂ ਦੇ ਵਿੱਚ ਮੁਲਾਜ਼ਮ ਮੰਗ ਵੀ ਸਾਡੀ ਜਾਰੀ ਹੈ। ਸਾਡੀ ਇਹ ਮੰਗ ਜਿਹੜੀ ਇੱਕ ਇੱਕ ਚਾਰ ਤੋਂ ਬਾਅਦ ਮੁਲਾਜ਼ਮ ਭਰਤੀ ਹੋਏ ਆ, ਉਹਨਾਂ ਨੂੰ ਕਿਸੇ ਨੂੰ ਵੀ ਜਿਹੜੀ ਆ ਪੁਰਾਣੀ ਪੈਨਸ਼ਨ ਜਿਹੜੀ ਹੁਣ ਤੱਕ ਨਹੀਂ ਮਿਲਦੀ ਪਈ। ਸਾਡੀ ਵੀ ਸਰਕਾਰ ਤੋਂ, ਸੈਂਟਰ ਸਰਕਾਰ ਨੂੰ ਤੇ ਪੰਜਾਬ ਗੌਰਮੈਂਟ ਨੂੰ ਅਪੀਲ ਹੈ ਇਸ ਐਜੀਟੇਸ਼ਨ ਰਾਹੀਂ ਵੀ ਸਾਡੀ ਜਿਹੜੀ ਪੈਨਸ਼ਨ ਹੈ ਇੱਕ ਇੱਕ ਚਾਰ ਦੀ, ਉਹ ਬਹਾਲੀ ਕੀਤੀ ਜਾਵੇ।
ਲੈ ਕੇ ਜਿਹੜਾ ਸੱਦਾ ਦਿੱਤਾ ਗਿਆ ਸੀ, ਕਿਹੋ ਜਿਹਾ ਹੁੰਗਾਰਾ ਮਿਲਿਆ?
ਹੁੰਗਾਰਾ ਸੌ ਪਰਸੈਂਟ। ਕੋਈ ਵੀ ਕੋਨਾ ਨਹੀਂ ਸ਼ਹਿਰ ਦਾ ਜਿਹੜਾ ਬੰਦ ਨਹੀਂ, ਕੋਈ ਵੀ ਜਥੇਬੰਦੀ ਨਹੀਂ, ਚਾਹੇ ਦੁਕਾਨਦਾਰ ਹੋਣ, ਚਾਹੇ ਛੋਟੇ ਦੁਕਾਨਦਾਰ ਹੋਣ, ਚਾਹੇ ਵਪਾਰੀ ਹੋਣ, ਚਾਹੇ ਸਬਜ਼ੀ ਮੰਡੀ ਹੋਵੇ, ਚਾਹੇ ਰੇਹੜੀਆਂ ਵਾਲੇ ਹੋਣ, ਚਾਹੇ ਛੋਟੇ ਬਾਹੂਬਲੀ ਟੈਂਪੂ ਵਾਲੇ ਹੋਣ, ਚਾਹੇ ਟਰੱਕ ਯੂਨੀਅਨਾਂ ਹੋਣ, ਚਾਹੇ ਬੱਸਾਂ ਹੋਣ, ਚਾਹੇ ਮਿੰਨੀ ਬੱਸਾਂ ਹੋਣ, ਕੋਈ ਵੀ ਐਸੀ ਜਥੇਬੰਦੀ ਜਿਹੜੀ ਇਸ ਸ਼ਹਿਰ 'ਚ ਹੈ ਅੱਜ ਦੀ ਡੇਟ 'ਚ, ਉਹ ਸਾਰਿਆਂ ਨੇ ਹੁੰਗਾਰਾ ਦਿੱਤਾ ਤੇ ਸਾਰੇ ਇੱਥੇ ਮੌਜੂਦ ਹੈ। ਦੂਸਰੀ ਗੱਲ, ਕਿਉਂ ਸਾਰੇ ਇਕੱਠੇ ਹੋਏ ਆ? ਮੇਨ ਰੀਜ਼ਨ ਹੈ, ਇਹਦਾ ਮੇਨ ਕਾਰਨ ਹੈ ਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਕਾਰਪੋਰੇਟ ਪੱਖੀ, ਮੈਂ ਉਲਟਾ ਕਵਾਂਗਾ, ਜਿਹੜਾ ਕਾਰਪੋਰੇਟ ਜਿਹੜਾ ਕਾਰਪੋਰੇਟ ਘਰਾਣੇ ਆ, ਉਹ ਸਰਕਾਰ ਤੋਂ ਆਪਦੇ ਪੱਖੀ ਨੀਤੀਆਂ ਜਿਹੜੀਆਂ ਲਾਗੂ ਕਰਾਉਣ ਦਾ ਕੰਮ ਕਰ ਰਹੀਆਂ। ਉਹਦੇ ਖਿਲਾਫ ਲੋਕ, ਉਹਦੇ 'ਚ ਹੋਣਾ ਕੀ ਹੈ ਕਿ ਸਰਮਾਇਆ, ਵਿੱਤੀ ਸਰਮਾਇਆ ਜਿਹੜਾ ਲਗਾਤਾਰ ਡੰਗ ਸੁਣਾਉਂਦਾ ਫਿਰਦਾ, ਉਹ ਸਰਮਾਇਆ ਸਾਰੇ ਚੀਜ਼ ਤੇ ਕਾਬਜ਼ ਹੋਣ ਨੂੰ ਫਿਰਦਾ, ਮੁੱਠੀ ਭਰ ਲੋਕਾਂ ਕੋਲੇ ਇਕੱਠਾ ਹੋ ਰਿਹਾ। ਬਹੱਤਰ ਪਰਸੈਂਟ ਬਹੱਤਰ ਕਰੋੜ ਲੋਕ ਦੇਸ਼ ਦੇ ਹਾਸ਼ੀਏ ਤੋਂ ਬਾਹਰ ਧੱਕ ਦਿੱਤੇ ਆ, ਤਿੰਨ ਪਰਸੈਂਟ ਉਹਨਾਂ ਕੋਲੇ ਵੈਲਥ ਰਹਿ ਗਈ। ਅੱਸੀ ਕਰੋੜ ਲੋਕਾਂ ਨੂੰ ਇਹ ਆਪ ਮੰਨਦੇ ਆ ਵੀ ਅਸੀਂ ਰਾਸ਼ਨ ਦੇ ਰਹੇ ਹਾਂ। ਉਹਨਾਂ ਨੂੰ ਰਾਸ਼ਨ ਦੀ ਲੋੜ ਕੀ ਆ? ਕਿਉਂਕਿ ਉਹਨਾਂ ਕੋਲੇ ਖਾਣ ਨੂੰ ਕੁਝ ਨਹੀਂ ਰਿਹਾ, ਉਹਨਾਂ ਕੋਲੇ ਇਲਾਜ ਦਾ ਕੋਈ ਸਾਧਨ ਨਹੀਂ ਰਿਹਾ, ਉਹਨਾਂ ਕੋਲੇ ਵਿੱਦਿਆ ਦਾ ਕੋਈ ਸਾਧਨ ਨਹੀਂ ਰਿਹਾ। ਉਹਨਾਂ ਦੇ ਉਹਨਾਂ ਦੇ ਖਿਲਾਫ ਆਮ ਆਦਮੀ ਵੀ ਇਸ ਇਹਦੇ ਵਿੱਚ ਸ਼ਾਮਲ ਹੋਏ ਆ। ਮੁਲਾਜ਼ਮ ਜਿਹੜੇ ਆ, ਮਜ਼ਦੂਰ ਆ, ਮਜ਼ਦੂਰਾਂ ਦੇ ਖਿਲਾਫ ਕਾਨੂੰਨ ਬਦਲੇ ਜਾ ਰਹੇ ਆ, ਮਜ਼ਦੂਰਾਂ ਦੀਆਂ ਲਗਾਤਾਰ ਕੰਮ ਦੇ ਘੰਟੇ ਵਧਾਉਣ ਦਾ ਕੰਮ ਅਮਲ 'ਚ ਲਿਆਂਦਾ ਜਾ ਰਿਹਾ, ਮੁਲਾਜ਼ਮਾਂ ਨੂੰ ਠੇਕੇ ਤੇ ਭਰਤੀ ਕੀਤੀ ਜਾ ਰਹੀ ਹੈ, ਆਊਟਸੋਰਸਿੰਗ ਭਰਤੀ ਕੀਤੀ ਜਾ ਰਹੀ ਹੈ। ਸਰਕਾਰ ਆਪਣੀਆਂ ਸਿਹਤ ਸਹੂਲਤਾਂ ਤੇ ਵਿੱਦਿਆ ਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ, ਉਹ ਮਰੀਜ਼ ਤੇ ਤੇ ਆਮ ਲੋਕਾਂ ਤੇ ਵਿੱਦਿਆ ਦਾ ਬੋਝ ਪਾ ਰਹੀ ਹੈ। ਤੇ ਅੱਜ ਦੀ ਡੇਟ 'ਚ ਜਿੰਨੀ ਮਹਿੰਗਾਈ ਮਹਿੰਗੀ ਹੋ ਰਹੀ ਹੈ, ਜਿੰਨੀ ਇਲਾਜ ਮਹਿੰਗਾ ਹੋ ਰਿਹਾ, ਲੋਕੀ ਬੇਇਲਾਜੇ ਮਰ ਰਹੇ ਆ। ਉਹਦੇ ਖਿਲਾਫ ਲੋਕ ਉੱਠ ਖੜੇ ਹੋਏ ਆ। ਲੋਕਾਂ ਨੇ ਜੋ ਹੁੰਗਾਰਾ ਦਿੱਤਾ, ਇਹਦੀ ਅਸੀਂ ਬਹੁਤ ਮਤਲਬ ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਦਿਲੋਂ।
ਜਿਹੜੀ ਸਾਡੀਆਂ ਜਥੇਬੰਦੀਆਂ ਸਾਰਿਆਂ ਵੱਲੋਂ, ਤੇ ਨਾਲ ਹੀ ਇਹ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀ ਇਤਿਹਾਸਕ ਬੰਦ ਜਿਹੜਾ ਪਹਿਲੀ ਵਾਰੀ ਹੋਇਆ ਟ੍ਰੇਡ ਯੂਨੀਅਨਾਂ ਵੱਲੋਂ, ਨਾਲ ਕਿਸਾਨ ਜਥੇਬੰਦੀਆਂ ਵੱਲੋਂ, ਇਹ ਜਿਹਾ ਇਹੋ ਜਿਹੇ ਸੰਘਰਸ਼ ਲਗਾਤਾਰ ਜ਼ਿਆਦਾ ਜਾਰੀ ਰਹਿਣਗੇ ਤੇ ਲੋਕਾਂ ਦੀ ਅਸੀਂ ਬਾਂਹ ਫੜਦੇ ਰਵਾਂਗੇ, ਲੋਕਾਂ ਦਾ ਹੰਗਾਰਾ ਵੀ ਸਾਡੇ ਨਾਲ ਹੋਵੇਗਾ। ਅਸੀਂ ਆਉਣ ਵਾਲੇ ਦਿਨਾਂ 'ਚ ਸਰਕਾਰਾਂ ਦੇ ਨੱਕ 'ਚ ਦਮ ਕਰਨ ਲਈ ਤਿਆਰੀ ਕਰ ਰਹੇ ਹਾਂ।
ਅੱਜ ਦੇ ਬੰਦ ਦਾ ਕੀ ਕਹਿਣਾ ਚਾਹੋਗੇ ਤੁਸੀਂ? ਕਿਉਂ ਬੰਦ ਕੀਤਾ, ਕੀ ਲੋੜ ਪੈ ਗਈ ਜੀ?
ਦੇਖੋ ਜੀ, ਅੱਜ ਹਰੇਕ ਸਰੀਰ ਇੱਕ ਇੱਕ ਕੱਲੇ ਕੱਲੇ ਵਿਅਕਤੀ ਦਾ ਜਿਹੜਾ ਅੰਦਰੋਂ ਮਨ ਫੁੱਟਿਆ ਵੀ ਮੈਂ ਜਿਹੜਾ ਬੰਦ ਹੋਣਾ ਚਾਹੀਦਾ। ਅੱਜ ਤਾਂ ਭਾਰਤ ਬੰਦ ਟ੍ਰੇਡ ਯੂਨੀਅਨਾਂ ਨੇ ਸਾਰਿਆਂ ਦੇ ਕੱਲੇ ਕੱਲੇ ਦੇ ਵਿਊ ਲੈ ਕੇ, ਵਿਚਾਰ ਲੈ ਕੇ ਫਿਰ ਬੰਦ ਦਾ ਸੱਦਾ ਦਿੱਤਾ ਗਿਆ। ਇਹਦੇ ਵਿੱਚ ਜਿਹੜੇ ਆ ਕਾਲੇ ਕਾਨੂੰਨ ਬਣੇ ਹੋਏ ਨੇ, ਇਹਨਾਂ ਨੂੰ ਮਾਤ ਦੇਣ ਵਾਸਤੇ, ਇਹਨਾਂ ਦੇ ਤੁਰੰਤ ਰੋਕਣ ਵਾਸਤੇ ਇਹ ਜਿਹੜੀ ਆ ਅੱਜ ਦਾ ਭਾਰਤ ਬੰਦ ਦਾ ਸੱਦਾ। ਤੇ ਉਹ ਸਾਰਿਆਂ ਨੇ ਮੈਂ ਚੱਲ ਕੇ ਆਏ ਦੇਖਿਆ ਰਸਤੇ 'ਚ ਸਾਰੇ ਆ ਜਿਹੜੇ ਇਹਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੰਦ ਕਰ ਰਹੇ, ਕੋਈ ਹੱਲਾ ਗੁੱਲਾ ਨਹੀਂ, ਕੋਈ ਵਧੀਆ ਤਰੀਕੇ ਦੇ ਨਾਲ ਇਹਨੂੰ ਐਕਸ਼ਨ ਕਰ ਰਿਹਾ ਹੈ।
ਤੁਹਾ ਤੁਸੀਂ ਬੱਸ ਟਰਾਂਸਪੋਰਟ ਦੇ ਨਾਲ ਸੰਬੰਧਿਤ ਹੋ ਤੇ ਮੁਲਾਜ਼ਮ ਵੀ ਹੋ, ਤੇ ਕਿੰਨਾ ਕੁ ਤੁਹਾਨੂੰ ਹੁੰਗਾਰਾ ਮਿਲ ਰਿਹਾ ਤੇ ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਸਾਡੇ ਵੱਲੋਂ ਇਹ ਹੈ ਜੀ, ਜੇ ਜਿਹੜਾ ਕਾਨੂੰਨ ਬਣਾਇਆ ਨਾ, ਉਹਦਾ ਆਰਟੀਕਲ ਇੱਕ ਤੇ ਆਰਟੀਕਲ ਦੋ ਜਿਹੜਾ ਜਿਹੜੇ ਅਸੀਂ ਪੜ੍ਹੇ ਆ, ਉਹਦੇ ਮੁਤਾਬਕ ਵੀ ਡਰਾਈਵਿੰਗ ਲਾਈਨ ਦੇ ਵਿੱਚ ਸਾਡੇ ਕੋਲੇ ਬਹੁਤ ਆਦ ਦੇ ਵਿੱਚ ਡਰਾਈਵਰ ਜਮਾਤ ਆ, ਔਰ ਨਾਲ ਜਿਹੜੇ ਕੰਡਕਟਰ ਜਾਂ ਹੋਰ ਵੀ ਕਿਤੇ ਕੰਮ ਕਰਦੇ ਆ, ਉਹਨਾਂ ਨੇ ਵੀ ਦੂਰ ਦੁਰਾਡੇ ਕਿਤੇ ਵਿਆਹ ਸ਼ਾਦੀ ਜਾਣਾ, ਕਾਰਾਂ ਲੈ ਕੇ ਜਾਂਦੇ ਅਸੀਂ, ਗੱਡੀਆਂ ਲੈ ਕੇ ਜਾਂਦੇ ਆ। ਸਾਨੂੰ ਇਹ ਦਿੱਕਤ ਆ ਰਹੀ ਆ ਵੀ ਇਸ ਕਾਨੂੰਨ ਦੇ ਨਾਲ ਆ ਜਿਹੜਾ ਬਹੁਤ ਜ਼ਿਆਦਾ ਜਿਹੜਾ ਡਰਾਈਵਰ, ਇੱਥੋਂ ਤੱਕ ਮੈਂ ਕਹਿ ਸਕਦਾ ਵੀ ਡਰਾਈਵਰ ਡਰਾਈਵਰੀ ਕਰਨ ਤੋਂ ਮਜਬੂਰ ਹੋ ਜਾਊਗਾ, ਵੀ ਉਹਨੂੰ ਛੱਡਣੀ ਪੈ ਜਾਊਗੀ ਡਰਾਈਵਰੀ। ਉਹਦਾ ਪਰਿਵਾਰ ਵੀ ਕਹਿ ਰਿਹਾ, ਇਹ ਕਾਨੂੰਨ ਸੁਣਨ ਲੱਗਿਆ ਕਹਿ ਰਿਹਾ, ਜਿੱਦਣ ਲਾਗੂ ਕਰਤਾ ਜਾਂ ਧੱਕਾ ਹੋਇਆ ਉਸ ਦਿਨ ਤੋਂ ਤਾਂ ਉਹਨੇ ਡਰਾਈਵਰੀ ਨਹੀਂ ਕਰਨੀ, ਕਿਉਂਕਿ ਇੰਨੀ ਸਜ਼ਾ ਜੇਕਰ ਉਹ ਚੱਕ ਕੇ ਮਰੀਜ਼ ਨੂੰ ਲੈ ਕੇ ਜਾਂਦਾ, ਐਕਸੀਡੈਂਟ ਦੇ ਵਿੱਚ ਕਿਸੇ ਨੂੰ ਲੈ ਕੇ ਜਾਂਦਾ, ਫਸਟ ਏਡ ਵੀ ਦਵਾਉਂਦਾ ਤਾਂ ਵੀ ਉਹਨੂੰ ਸਜ਼ਾ ਹੈ। ਜੇਕਰ ਅਚਨਚੇਤ ਭਾਵੇਂ ਮਰਨ ਵਾਲੇ ਦਾ ਕਸੂਰ ਹੋਵੇ ਜਾਂ ਫੱਟੜ ਹੋਣ ਵਾਲੇ ਦਾ ਕਸੂਰ ਹੋਵੇ, ਸਜ਼ਾ ਜਿਹੜੀ ਡਰਾਈਵਰ ਨੂੰ ਦਿੱਤੀ ਜਾਊਗੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਦੋਂ ਇੱਦਾਂ ਤੁਸੀਂ ਮੰਗ ਦੇ ਵਾਸਤੇ ਤੁਸੀਂ ਅ- ਅੱਗੇ ਆਉਂਦੇ ਹੋ ਤਾਂ?
ਲੋਕਾਂ ਨੂੰ ਇਹ ਆ ਵੀ ਕਾਨੂੰਨ ਹੈ ਜਿਹੜਾ ਉਹ ਪਬਲਿਕ ਦੀ ਸਹਿਮਤੀ ਨਾਲ, ਲੋਕਾਂ ਦੀ ਸਹਿਮਤੀ ਨਾਲ ਥੋਪਿਆ ਨਹੀਂ ਜਾਣਾ ਚਾਹੀਦਾ, ਬਣਾਉਣਾ ਚਾਹੀਦਾ ਕਾਨੂੰਨ। ਜੇ ਕੋਈ ਬਣਾਉਣਾ, ਪਹਿਲੀ ਗੱਲ ਤਾਂ ਜੇ ਐਡਾ ਕੋਈ ਆਪਣੇ ਕੋਲ ਸਹੂਲਤ ਹੈ ਨਹੀਂ ਕੋਈ ਸੜਕਾਂ ਦੀ ਜਾਂ ਉੱਦਾਂ ਦੀ, ਜਾਂ ਕੋਈ ਡਾਕਟਰੀ ਲਾਈਨ 'ਚ ਕਹਿ ਦਈਏ ਵੀ ਇੰਨੇ ਬਹੁਤ ਕਾਮਯਾਬ ਨਹੀਂ, ਪਹਿਲਾਂ ਇਹਨੂੰ ਸੈਟਿੰਗ ਕਰਨੀ ਚਾਹੀਦੀ ਸਾਰੀ। ਉਦੋਂ ਬਾਅਦ ਦੇ ਵਿੱਚ ਸਾਰੀਆਂ ਟ੍ਰੇਡ ਯੂਨੀਅਨਾਂ ਨੂੰ, ਕਿਸਾਨਾਂ ਨੂੰ, ਹੋਰ ਲੋਕਾਂ ਨੂੰ, ਪਬਲਿਕ ਦੇ ਵਿਚਾਰ ਲੈ ਕੇ ਫਿਰ ਇੱਦਾਂ ਦਾ ਕੋਈ ਕਾਨੂੰਨ ਆ ਜਿਹੜਾ ਉਹ ਢਿੱਲ ਮੱਠ ਵਾਲਾ ਜਾਂ ਕੋਈ ਉੱਦਾਂ ਦਾ ਕਾਨੂੰਨ ਆ ਜਿਹੜਾ ਉਹ ਸੋਧ ਦੇ ਵਿੱਚ ਲਿਆਉਣਾ ਚਾਹੀਦਾ ਸੀਗਾ। ਬਿਲਕੁਲ ਭਾਰਤ ਸਰਕਾਰ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਧੱਕਾ ਕੀਤਾ, ਇਹ ਕਾਨੂੰਨ ਲਾਇਆ ਨਹੀਂ ਜਾ ਰਿਹਾ, ਥੋਪਿਆ ਜਾ ਰਿਹਾ। ਪਬਲਿਕ ਸਾਡੀ ਸਪੋਰਟ ਤੇ ਆ ਜੀ, ਹਰ ਗੱਲ ਦੇ ਵਿੱਚ ਜੋ ਵੀ ਅਸੀਂ ਐਕਸ਼ਨ ਕਰਦੇ ਆ, ਪਬਲਿਕ ਦਾ ਸਾਨੂੰ ਬਹੁਤ ਵੱਡਮੁੱਲਾ ਯੋਗਦਾਨ ਆ, ਬਹੁਤ ਵੱਡਾ ਸਮਰਥਨ ਆ। ਇੱਧਰ ਬੱਸ ਅੱਡੇ 'ਚ ਜਾ ਕੇ ਵੇਖ ਲਓ, ਕੋਈ ਵੀ ਐਸਾ ਸਰੀਰ ਨਹੀਂ ਜਿਹੜਾ ਬੱਸ ਨੂੰ ਲੋੜਦਾ ਹੋਵੇ ਵੀ ਅੱਜ ਬੱਸ ਆਵੇ ਤੇ ਅਸੀਂ ਬੱਸ ਤੇ ਚੜ੍ਹ ਕੇ ਜਾਣਾ, ਕਿਉਂਕਿ ਘਰਾਂ ਦੇ ਵਿੱਚ ਹਰੇਕ ਬੰਦਾ ਆਰਾਮ ਨਾਲ ਬੈਠਾ ਦੇਖ ਰਿਹਾ ਔਰ ਨਾਲ ਸਪੋਰਟ ਕਰ ਰਿਹਾ। ਜਿੱਥੇ ਸੰਘਰਸ਼ ਆ ਉੱਥੇ ਪਬਲਿਕ ਪਹੁੰਚ ਰਹੀ ਆ ਆਪੋ ਆਪਣੇ ਵਹੀਕਲਾਂ ਤੇ, ਭਾਵੇਂ ਤੁਰ ਕੇ ਪਹੁੰਚਣਾ ਪਵੇ। ਬਹੁਤ ਵੱਡੀ ਸਪੋਰਟ ਆ, ਮੈਂ ਉਹਨਾਂ ਦਾ ਰਿਣੀ ਆ, ਧੰਨਵਾਦੀ ਆ ਪਬਲਿਕ ਦਾ।
ਪੀਆਰਟੀਸੀ ਰੋਡਵੇਜ਼ ਦੀਆਂ ਬੱਸਾਂ ਰਾਤ ਕਿੰਨੇ ਵਜੇ ਤੋਂ ਬੰਦ ਨੇ?
ਦੇਖੋ ਜੀ, ਰਾਤ ਬਾਰਾਂ ਵਜੇ ਤੋਂ ਸਾਡੀ ਇਹ ਜਿਹੜੀ ਸਟ੍ਰਾਈਕ ਆਰੰਭ ਹੋ ਗਈ ਆ ਔਰ ਅੱਜ ਦੇ ਬਾਰਾਂ ਵਜੇ ਤੱਕ ਰਾਤ ਤੱਕ ਚੱਲਣੀ ਆ। ਔਰ ਇਹਦੇ ਨਾਲ ਹੀ ਅਸੀਂ ਜਿਹੜੀਆਂ ਕੱਲ੍ਹ ਗੱਡੀਆਂ ਜਿਹੜੀਆਂ ਬਾਹਰ ਵਾਲੀਆਂ ਸੀ ਉਹ ਸਾਰੀਆਂ ਵਾਪਸ ਡਿਪੂ ਦੇ ਵਿੱਚ ਆ ਗਈਆਂ। ਦੇਖ ਲਓ ਪਿੱਛੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਡਿਪੂ ਆ ਉਹਨਾਂ ਦੇ ਵਿੱਚ ਜਿੰਨੀਆਂ ਸਾਡੇ ਵਹੀਕਲ ਆ, ਬੱਸਾਂ ਉਹ ਖੜੀਆਂ। ਇੱਧਰ ਪ੍ਰਾਈਵੇਟ ਵੀ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ, ਉਹਨਾਂ ਨੇ ਵੀ ਜਿਹੜੀਆਂ ਇਹ ਚੀਜ਼ ਨੂੰ ਸਮਝਿਆ ਹੈ।
ਠੀਕ ਹੈ ਸਾਹਿਬ, ਅੱਜ ਤੁਸੀਂ ਮੋਗੇ ਪਹੁੰਚੇ ਹੋ ਚੌਂਕ ਦੇ ਵਿੱਚ, ਰੋਸ ਪ੍ਰਦਰਸ਼ਨ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਅਸੀਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਕਿ ਅੱਜ ਭਾਰਤ ਪੂਰੀ ਤਰ੍ਹਾਂ ਬੰਦ ਆ, ਜਿਹਦੇ ਚੋਂ ਮੋਗਾ ਪੂਰੀ ਤਰ੍ਹਾਂ ਬੰਦ ਆ। ਮੋਗੇ ਦੀਆਂ ਸਾਰੀਆਂ ਦੁਕਾਨਾਂ ਬੰਦ ਆ, ਸਾਰੇ ਕਾਰੋਬਾਰੀ ਅਦਾਰੇ ਬੰਦ ਆ। ਇਹ ਮੈਂ ਕਹਿੰਦਾ ਇਹ ਸਾਡੇ ਐਸਕੇਐਮ ਦੀ ਤੇ ਟ੍ਰੇਡ ਯੂਨੀਅਨ ਫਰੰਟ ਦੀ ਬਹੁਤ ਵੱਡੀ ਸਫਲਤਾ ਹੈ। ਅੱਜ ਸਾਰਾ ਭਾਰਤ ਪੂਰੀ ਤਰ੍ਹਾਂ ਬੰਦ ਹੈ, ਸਾਰਾ ਭਾਰਤ ਬੰਦ ਹੈ ਮੋਦੀ ਦੀਆਂ ਗਲਤ ਨੀਤੀਆਂ ਦੇ ਖਿਲਾਫ। ਅੱਜ ਇੱਕ ਫਤਵਾ ਹੈ ਵੀ ਲੋਕਾਂ ਨੇ ਸੜਕਾਂ ਤੇ ਆ ਕੇ ਬੰਦ ਕਰਕੇ ਉਹਨੂੰ ਜਵਾਬ ਦਿੱਤਾ ਵੀ ਅਸੀਂ ਤੇਰੀਆਂ ਨੀਤੀਆਂ ਨਾਲ ਸਹਿਮਤ।
ਪ੍ਰਿਤਪਾਲ ਜੀ, ਅੱਜ ਦੀ ਜਿਹੜੀ ਹੜਤਾਲ ਚੱਲਦੀ ਹੈ, ਰਾਤ ਦੀਆਂ ਬੱਸ ਬਾਰਾਂ ਵਜੇ ਦੀਆਂ ਬੱਸਾਂ ਵੀ ਬੰਦ ਆ, ਤੁਸੀਂ ਵੀ ਅਖਬਾਰ ਦਾ ਕੰਮ ਕਰਦੇ ਹੋ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ ਜੀ, ਜਦੋਂ ਤੁਹਾਨੂੰ ਪਤਾ ਹੀ ਹੈ ਜਦੋਂ ਸਵਾਰੀ ਨਾ ਹੋਵੇ, ਠੀਕ ਹੈ ਨਾ, ਅਖਬਾਰਾਂ ਦਾ ਵੀ ਕੰਮ ਨਹੀਂ ਚੱਲਣਾ ਹੈਗਾ। ਜਦੋਂ ਜਦੋਂ ਕੰਮ ਕਿਸੇ ਦਾ ਵੀ ਨਹੀਂ ਚੱਲਣਾ ਹੈਗਾ, ਜਦੋਂ ਸਵਾਰੀ ਨਾਲ ਸਵਾਰੀ ਦੇ ਨਾਲ ਹੀ ਕੰਮ ਚੱਲਦਾ ਹੈਗਾ। ਟ੍ਰੇਡ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ ਆ, ਟ੍ਰੇਡ ਯੂਨੀਅਨ ਨੇ ਆਪਣੀ ਮੰਗਾਂ ਦੇ ਸੰਬੰਧ ਵਿੱਚ ਹੜਤਾਲ ਕੀਤੀ ਹੈ, ਠੀਕ ਹੈ ਜੀ। ਸਰਕਾਰ ਨੂੰ ਆਪਣਾ ਇੰਤਜ਼ਾਮ ਕਰਨਾ ਚਾਹੀਦਾ ਸੀ ਪਹਿਲੇ ਹੀ ਆਪਣੇ ਵੱਲੋਂ। ਟ੍ਰੇਡ ਯੂਨੀਅਨ ਜੋ ਜਾਇਜ਼ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ ਆਪਣੇ ਵੱਲੋਂ। ਇਹ ਸਰਕਾਰ ਇਹ ਨਾ ਕਰੇ ਵੀ ਜੇ ਲੋਕਾਂ ਦੀ ਦਿੱਕਤਾਂ ਦਾ ਵੀ ਲੋਕ ਧਿਆਨ ਰੱਖੇ ਸਰਕਾਰ।
ਸ਼ਰਮਾ ਜੀ।
ਸੰਦੀਪ ਸ਼ਰਮਾ ਜੀ, ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ ਤੇ ਕਿੱਥੋਂ ਆਏ ਤੇ ਕਿੱਥੇ ਜਾਣਾ?
ਵੀਰੇ ਮੈਂ ਬਠਿੰਡੇ ਤੋਂ ਰਹਿੰਦਾ।
ਹਾਂਜੀ।
ਬਾਇਓਮੈਟ੍ਰਿਕ ਸੀ ਅੱਜ ਜਲੰਧਰ ਜੀ ਬਾਰਾਂ ਵਜੇ।
ਠੀਕ।
ਹੁਣ ਬਹੁਤ ਔਖਾ ਹੋ ਰਿਹਾ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ, ਜਿਹੜਾ ਕੰਮ ਜ਼ਰੂਰੀ ਹੈ ਬਾਇਓਮੈਟ੍ਰਿਕ ਦਾ ਤਾਂ ਕੰਮ?
ਬਾਇਓਮੈਟ੍ਰਿਕ ਦਾ ਜ਼ਰੂਰੀ ਤਾਂ ਹੈਗਾ ਹੀ ਹੈ ਜੀ।
ਤੁਸੀਂ ਕਿੰਨੇ ਵਜੇ ਦਾ ਟਾਈਮ ਤੁਹਾਡਾ ਉੱਥੋਂ ਦਾ?
ਬਾਰਾਂ ਵਜੇ ਦਾ ਜੀ।
ਤੇ ਹੁਣ ਕਿੱਥੇ ਖੱਜਲ ਖਵਾਰ ਹੋ ਰਹੇ ਹੋ?
ਖੱਜਲ ਹੁਣ ਮੋਗੇ ਫਿਰਦਾ ਜੀ, ਪੁਲ ਦੇ ਥੱਲੇ ਕਿਤੇ ਬੱਸ ਸਟੈਂਡ।
ਕੀ ਕਹਿਣਾ ਚਾਹੋਗੇ ਜਿਹੜੀਆਂ ਇੱਦਾਂ ਹੜਤਾਲਾਂ ਕਰਦੇ ਆ?
ਹੁਣ ਕੀ ਹੈ, ਇਹ ਤਾਂ ਹੁਣ ਗਲਤ ਗੱਲ ਹੈ ਜੀ।
ਆਪਣਾ ਨਾਂ ਸੋਨੀ ਹੈ ਜੀ। ਅਸੀਂ ਜਲੰਧਰ ਜਾਣਾ ਸਰ।
क्या परेशानी आ रही है?
ਸਰ ਆਹ ਬੱਸਾਂ ਦੀ ਪਰੇਸ਼ਾਨੀ ਆ ਰਹੀ ਹੈ, ਜਲੰਧਰ ਜਾਣਾ ਸਰ।
कितना टाइम हो गया आपको परेशान होते यहाँ से घूमते हुए?
ਹੋ ਹੀ ਗਿਆ ਸਰ ਅੱਧਾ ਘੰਟਾ।
क्या कहना चाहोगे इस सरकारों को?
ਸਰਕਾਰ ਕੋ ਬਸ ਆਹੀ ਕਹਿਣਾ ਚਾਹੁੰਦੇ ਹਾਂ ਸਰ ਕਿ ਪਬਲਿਕ ਨੂੰ ਤੰਗ ਕੀਤਾ ਜਾਂਦਾ ਹੈ, ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਸਰ। ਓਕੇ।